ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਇੱਕ ਤੋਕੜ ਵਹਿੜ ਆ ਜੀ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਜਿਹੜਾ ਵੀਰੇ ਕੋਈ ਤੋਕੜ ਗੱਭਣ ਨਗ ਹੁੰਦਾ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ। ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੇ 2 ਟਾਈਮ 4 ਟਾਈਮ ਮਿਲਕਿੰਗ ਕਰ ਸਕਦੇ ਹੁੰਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਗੁਰੀਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ।
8699077971 ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂਜੀ ਬਾਈ, ਦੋ ਨਗ।
ਕਿੱਧਰੋਂ ਸ਼ੁਰੂ ਕਰਕੇ ਜੀ?
ਪਹਿਲਾਂ ਤੋਕੜ ਵੈੜ ਤੋਂ ਹੀ ਕਰ ਲਓ ਬਾਈ।
ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਸੂਈ ਵੀ ਆ।
ਕਦੋਂ ਸੂਈ ਹੈ ਜੀ?
ਬਾਈ ਆਪਾਂ ਨੂੰ ਨਹੀਂ ਪਤਾ, ਲੈ ਕੇ ਆਂਦੀ।
ਆਪਣੀ ਲਿਆਂਦੀ ਹੈ।
ਹਾਂਜੀ ਬਾਈ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਬਾਈ ਸਹੀ ਜਿਹੜਾ ਚੋਣ ਵਾਲਾ, ਠੀਕ ਆ, ਆਪਾਂ ਵੀਡੀਓ 'ਚ ਵੀ ਵਾਰੀ-ਵਾਰੀ ਇਹੀ ਗੱਲ ਕਹਿੰਦੇ ਬਾਈ, ਆਪਣੇ ਘਰੋਂ ਅਗਲਾ ਦੋ ਟਾਈਮ ਚੋ ਕੇ ਲਿਜਾਵੇ।
ਠੀਕ ਹੈ ਜੀ।
ਦੋ ਦੇ ਵੀ ਭਾਵੇਂ ਚਾਰ ਚੋ ਲਵੇ ਬਾਈ, ਬਾਅਦ ਚ ਅਗਲਾ ਆਪਾਂ ਨੂੰ ਲਾਂਭਾ ਨਾ ਦੇਵੇ।
ਠੀਕ ਹੈ ਜੀ।
ਹੁਣ ਦੁੱਧ ਦੇ ਥੱਲੇ ਸਹੀ ਚੋਣ ਵਾਲਾ 7 ਕਿਲੋ ਦੁੱਧ ਆ ਬਾਈ, ਹੈ 8 ਆ, 7 ਕਿਲੋ ਮੈਂ ਭਾਵੇਂ ਅਗਲਾ ਚਾਰ ਟਾਈਮ ਚੋ ਲਵੇ ਬਾਈ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਫੁੱਲ ਬਾਈ।
ਠੀਕ ਹੈ, AI ਵਗੈਰਾ ਹੋਈ ਹੈ ਜੀ?
ਬਾਈ ਆਪਣੇ ਵੱਲੋਂ ਨਰੋਲ ਖਾਲੀ ਆ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਇਹ ਬਾਈ ਦੀ ਗੱਲ ਸਹੀ ਆ ਬਾਈ, ਆਪਣੀ ਲਿਆਂਦੀ ਹੋਈ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਿਓ।
ਕਿਉਂਕਿ ਬਾਈ ਅਗਲੇ ਨੇ ਪੈਸੇ ਲਾਉਣੇ ਆਗੇ, ਆਪਣੇ ਵੱਲੋਂ ਭਾਵੇਂ ਅਗਲਾ ਚਾਰ ਟਾਈਮ ਚੋ ਲਵੇ।
ਸਹੀ ਗੱਲ ਆ ਜੀ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਜੀ ਉਹ 7 ਕਿਲੋ ਆ, 2 ਟਾਈਮ 4 ਟਾਈਮ 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ। ਬਾਕੀ ਵੀਰੇ ਕ੍ਰੋਸ ਅੰਗ ਆ ਜੀ, ਦੁੱਧ ਸੰਘਣਾ ਹੋਊਗਾ, ਫੈਟ ਆਊਗੀ ਚੰਗੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਚਮਕ ਦਮਕ ਵਾਲੀ ਆ, ਕੋਈ ਆਏ ਨਹੀਂ ਵੀਰੇ, ਲਿੱਸੀ ਫਿੱਕੀ ਨੀ ਗੀ। ਬਾਈ ਦੱਸਦਾ ਕਿ ਆਪਣੇ ਵੱਲੋਂ ਖਾਲੀ ਆ ਜੀ, ਹੋ ਸਕਦਾ AI ਹੋਈ ਹੋਵੇ, ਪਰ ਆਪਾਂ ਨੂੰ ਨਹੀਂ ਪਤਾ, ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ।
ਸੀਲ ਠੰਡੀ ਬਹੁਤ ਜ਼ਿਆਦਾ ਆ ਬਾਈ।
ਤੇ ਜਾਇਜ਼ ਜੀ ਡਿਮਾਂਡ ਜਿਹੜੇ ਲੈਣੀ ਆ ਵੀਰੇ।
ਬਾਈ ਮੁੱਲ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰੇ, 18,000 ਦੀ ਵੱਛੀ ਦੇ ਦਾਂਗੇ।
ਹੋ ਜੂ ਮਾਨਤਾਨ?
ਬਾ ਮਾਨਤਾ ਨਹੀਂ ਬਾਈ।
ਛੋਟਾ ਜਿਹਾ ਭਾਈ ਆ ਜੀ, 18,000 ਦੀ ਵੱਛੀ ਦੇ ਦਾਂਗੇ। ਸੇਵਾ ਵੱਧ ਗਈ ਤਾਂ ਦੁੱਧ ਵੀ ਵੀਰੇ ਵੱਧ ਜੂਗੀ।
ਇੰਨੇ ਦੀ ਬਾਈ ਅਸਰ ਵੱਛੀ ਵੀ ਨਹੀਂ ਦੇਣੀ ਇਹਦੇ ਨਾਲ ਦੀ।
ਸਹੀ ਗੱਲ, ਨਹੀਂ ਆਉਂਦੀ ਬਈ, 20-25 ਤੋਂ ਸਟਾਰਟ ਹੀ ਹੁੰਦੀ ਆ ਵੱਛੀਆਂ ਖਾਲੀ। ਇਹ ਤਾਂ ਕਰਮ ਵਾਲੀ ਨੇ ਚਲੋ ਆਪਦਾ ਖਰਚਾ ਕੱਢੀ ਆਉਣਾ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਬਾਈ ਦੂਜਾ ਸੂਈ ਆ, ਤੀਜੇ ਵਾਸਤੇ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਬਾਈ ਇਹ 5 ਮਹੀਨਿਆਂ ਦੇ ਉੱਤੇ ਆ, ਕੋਈ ਪੰਜਾਂ ਦੀ ਚੈੱਕ ਕਰਾ ਕੇ ਲੈ ਜਾ ਡਾਕਟਰ ਤੋਂ।
ਆਪਦਾ ਡਾਕਟਰ ਨਾਲ ਲੈ ਕੇ ਆਵੇ।
ਹਾਂਜੀ ਬਾਈ।
ਠੀਕ ਆ ਵੀਰੇ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਬਾਈ 11 12 ਹੋਊਗਾ, ਪਰ ਆਪਾਂ 10 ਕਿਲੋ ਦੁੱਧ ਚਵਾ ਕੇ ਦਵਾਂਗੇ ਦੋਨੇ ਟਾਈਮ ਬਾਈ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਬਾਈ ਗਾਰੰਟੀ ਆ, ਇੱਕ ਥਣ ਤੋਂ ਤਿੱਲ ਆ ਬਾਈ।
ਜਮਾ ਹੀ ਖਤਮ ਆ?
ਬਾਈ ਇੱਕ ਦੋ ਧਾਰਾਂ ਆਉਂਦੀਆਂ, ਪਰ ਆਪਾਂ ਤਿੱਲ ਕਹਿ ਕੇ ਦੇ ਦਾਂਗੇ।
ਗਿਣਤੀ ਦੀਆਂ ਹੀ ਆਉਂਦੀਆਂ ਧਾਰਾਂ।
ਹਾਂ, ਬਾਕੀ ਕੋਈ ਮੰਨ ਕੇ ਚੱਲ ਵੀ ਐ ਨੀ ਕਿ ਉਹ ਆ, ਪਾਸਾ ਪੂਸਾ ਦਿਖਾਉਂਦੀ ਹੋਊਗੀ, ਲੇਵੇ ਬੰਨੀਓ ਬਹੁਤ ਚੰਗੀ ਆ ਵੈੜ, ਫਿਟਿੰਗ ਵਾਲਾ ਲੇਵਾ ਬਾਈ।
ਠੀਕ ਆ। ਠੀਕ ਆ, ਸੋਹਣਾ ਫਿਟਿੰਗ ਵਾਲਾ ਹਵਾਨਾ ਚੈੱਕ ਕਰ ਸਕਦੇ ਹੋ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ।
ਬਾਈ ਅਗਲਾ ਕਹਿੰਦਾ ਝੂਠ ਮਾਰਦਾ, 27 28 ਕਿਲੋ ਦੁੱਧ ਦਿੱਤਾ ਵਾ ਬਈ, ਫਾਰਮ ਦੀ ਵੈੜ ਆ, ਬਹੁਤ ਚੰਗਾ ਟੀਕਾ ਭਰਾਇਆ ਵਾ।
ਵੱਡੀ ਆ ਵੈੜ ਵੀਰੇ।
ਹਾਂਜੀ ਬਾਈ, ਵਜਨ ਵੇਖ ਲੈ ਕਿੰਨਾ ਵੈੜ ਦਾ ਬਾਈ।
ਠੀਕ ਆ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਸੂਆ ਬਾਈ ਦੱਸਦਾ ਕਿ ਤੀਜੇ ਵਾਸਤੇ ਗੱਭਣ ਹੋਊਗੀ, ਪੰਜਾਂ ਤੋਂ ਪਲੱਸ ਹੀ। ਤੁਸੀਂ ਪੰਜ ਮੰਨ ਕੇ ਆਜੋ ਤੇ ਆਪਦਾ ਵੀਰੇ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਦੁੱਧ 11 12 ਹੀ ਹੋਊਗਾ, ਪਰ 10 ਮੰਨ ਕੇ ਆਜੋ ਕਿਉਂਕਿ ਗਰਮੀ ਆ ਵੀਰੇ।
14 15 ਕਿਲੋ ਦੁੱਧ ਚੋ ਕੇ ਲਈ ਸੀਗੀ ਬਾਈ।
ਠੀਕ ਹੈ ਵੀਰੇ।
ਹਾਂ ਬਾਈ।
ਗਰਮੀ ਕਰਕੇ ਥੋੜਾ ਜਿਹਾ ਉੱਪਰਾ ਵੀ ਕਰ ਜਾਂਦਾ ਪਸ਼ੂ ਤੇ ਬਾਕੀ ਗਰਮੀ ਕਾਰਨ ਵੱਧ ਘੱਟ ਹੋ ਸਕਦਾ ਕਿਲੋ। 10 ਕਿਲੋ ਨੈਟ ਕੰਡੇ ਵਾਲਾ ਤਿਆਰ ਹੋਊਗਾ।
ਬਾਕੀ ਸ਼ਾਈਨਿੰਗ ਚੈੱਕ ਕਰਾ ਦੇ ਬਾਈ ਕਿੱਡੀ ਚੰਗੀ।
ਇਧਰਲੇ ਥਾਂ ਤੋਂ ਤਿਲ ਆ ਜੀ, ਧਾਰਾਂ ਆਉਂਦੀਆਂ ਗਿਣਤੀ ਦੀਆਂ, ਦੋ ਆ ਜਾਣ, ਤਿੰਨ ਆ ਜਾਣ, ਤੇ ਬਾਈ ਕਹਿੰਦਾ ਤਿਲ ਮੰਨ ਕੇ ਦੇਣੀ ਆ ਆਪਾਂ।
ਸੀਲ ਠੰਡੀ ਬਹੁਤ ਆ ਬਾਈ। ਭਾਵੇਂ ਕੋਈ ਇੱਥੇ ਹੀ ਬਹਿ ਜਾ।
ਤਿੰਨਾਂ ਦੀ ਥਣਾਂ ਦੀ ਓਕੇ ਆ। ਬਾਕੀ ਵੀਰੇ ਵੱਡੀ ਵਹਿੜ ਆ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਫੁੱਲ ਹੈਵੀ ਬੋਡੀ weight ਦੀ। ਜਾਇਜ਼ ਜੀ ਡਿਮਾਂਡ ਜਿਹੜੇ ਇਹਦੇ ਲੈਣੇ ਆ ਵੀਰੇ।
ਜੇ ਬਈ ਮੰਨ ਕੇ ਚੱਲ ਕਰਮ ਵਾਲੀ ਤਿਆਰ ਗੱਭਣ ਹੋ ਕੇ ਥਣ ਚੱਲ ਪਿਆ ਫਿਰ ਤਾਂ ਹਾਂ।
ਫਿਰ ਤਾਂ ਵੀਰੇ ਬਾਲੇ ਰੁਪਈਆਂ ਦੀ ਆ ਇਹ।
ਹੁਣ ਬਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਚੱਲ, ਠੀਕ ਆ।
ਹੂੰ।
ਜਮਾਂ ਯੈਸ ਨੂੰ 33,000 ਦੀ ਵਹਿੜ ਦੇ ਦਾਂਗੇ ਬਈ।
ਆਫਰ ਹੀ ਆ।
ਬਸ ਆਫਰ ਹੀ ਆ ਬਾਈ।
ਚੱਲ ਵੀ ਸਕਦਾ, ਚਲੋ ਅਗਲਾ ਟਰੀਟਮੈਂਟ ਕਰਾ ਲੇ, ਉਹ ਅਗਲੇ ਦੀ ਕਿਸਮਤ, ਪਰ ਆਪਾਂ ਨਹੀਂ ਕਹਿੰਦੇ।
ਬਾਕੀ ਬਈ ਉਸ ਹਿਸਾਬ ਨਾਲ ਵੇਖੀਏ 7-7 8-8 ਕਿਲੋ ਤੇ ਹੀ ਤੋਕੜਾਂ ਵਹਿੜਾਂ ਜਿਹੜੀਆਂ ਮੰਨ ਕੇ ਚਲੋ 30-30 ਹਜ਼ਾਰ ਨੂੰ ਵਿਕੀਆਂ ਨੇ, ਆਪਾਂ ਫੇਰ ਵੀ ਤੋਕੜ ਗੱਭਣ ਵਹਿੜ ਦੇ ਦਾਂਗੇ।
ਸਹੀ ਗੱਲ ਆ ਜੀ, ਕਿਉਂਕਿ ਇਹ ਕੋਈ ਗੰਢ ਮਰੋੜੀ ਤਾਂ ਹੈ ਨਹੀਂ ਥਣ ਚ।
ਨਹੀਂ ਨਹੀਂ, ਗੰਢ ਮਰੋੜੀ ਕੋਈ ਨਹੀਂ ਬਾਈ।
ਵੈਸੇ ਹੀ ਕਈ ਵਾਰ ਘਟ ਜਾਂਦਾ ਹੁੰਦਾ ਕਿਸੇ ਪਸ਼ੂ ਦਾ ਤੋਕੜ ਹੋ ਕੇ।
ਹਾਂ, ਬਾਕੀ ਬਈ ਲੇਵਾ ਚੈੱਕ ਕਰਾ ਦੇ।
ਸਹੀ ਗੱਲ ਹੈ, ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਜਾਇਜ਼ ਡਿਮਾਂਡ ਆ ਜੀ, 33,000 ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਤੇ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ।
ਬਾਕੀ ਵਜਨ ਵੇਟ ਵਾਲੀ ਆ ਬਾਈ।
ਧੰਨਵਾਦ।